ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਤੁਹਾਨੂੰ ਬੈਟਰੀ ਬਾਰੇ ਦੱਸਾਂਗੇ, ਜੋ ਕਿ ਘਰਾਂ ਦੇ ਵਿੱਚ ਇਨਵਰਟਰਾਂ ਦੇ ਉੱਤੇ ਆਪਣੀ ਬੈਟਰੀ ਲਾਈ ਹੋਈ ਹੁੰਦੀ ਹੈ। ਘਰਾਂ ਦੇ ਵਿੱਚ ਇਨਵਰਟਰ ਲੱਗੇ ਹੋਏ ਹੁੰਦੇ ਨੇ ਜੀ, ਲਾਈਟ ਭੱਜਣ ਦੇ ਕਾਰਨ ਜੋ ਕਿ ਇਹ ਆਪਾਂ ਨੂੰ ਲਾਈਟ ਦਿੰਦੇ ਨੇ ਜੀ। ਪਹਿਲਾਂ ਤਾਂ ਆਪਾਂ ਬੈਟਰੀ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ। ਸਾਫ਼ ਕਰਕੇ ਜਿਹੜੇ ਇਹਦੇ ਆਹ ਸੈੱਲ ਨੇ ਜੀ, ਸੈੱਲ ਤੁਸੀਂ ਦੇਖ ਸਕਦੇ ਹੋ, ਸੈੱਲ ਹੁੰਦੇ ਨੇ ਇਹਦੇ, ਇਹਨਾਂ ਵਿੱਚ ਪਾਣੀ ਹੁੰਦਾ ਜੀ। ਮੰਨ ਲਓ ਜਿਹੜੇ ਸੈੱਲ ਦੇ ਵਿੱਚ ਪਾਣੀ ਘੱਟ ਹੁੰਦਾ, ਅੱਜ ਆਪਾਂ ਉਹਨੂੰ ਪੂਰਾ ਕਰਾਂਗੇ। ਜੇਕਰ ਆਪਾਂ ਇਹਨਾਂ ਵਿੱਚ ਪਾਣੀ ਨਾ ਪਾਈਏ ਤਾਂ ਬੈਟਰੀ ਦੇ ਸੈੱਲ ਮਰ ਜਾਂਦੇ ਨੇ ਜੀ ਅਤੇ ਬੈਟਰੀ ਆਪਣੀ ਖਰਾਬ ਹੋ ਜਾਂਦੀ ਹੈ। ਅਤੇ ਅੱਜ ਆਪਾਂ ਦੱਸਾਂਗੇ ਵੀ ਕਿਸ ਤਰ੍ਹਾਂ ਖਰਾਬ ਹੋਣ ਤੋਂ ਆਪਾਂ ਬੈਟਰੀ ਬਚਾ ਸਕਦੇ ਹਾਂ ਜੀ। ਅਤੇ ਟਰਮੀਨਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨਾਂ ਨੂੰ ਵੀ ਆਪਾਂ ਗਰੀਸ ਲਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੀਦਾ ਜੀ, ਕਿਉਂਕਿ ਇਹਨਾਂ ਦੇ ਉੱਤੇ ਕਾਈ ਜੰਮ ਜਾਂਦੀ ਹੈ ਇੱਕ ਚਿੱਟੇ ਚਿੱਟੇ ਰੰਗ ਦੀ। ਉਹ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਉਹ ਚਿੱਟੇ ਰੰਗ ਦੀ ਕਾਈ ਇਹ ਟਰਮੀਨਲਾਂ ਨੂੰ ਖਾ ਜਾਂਦੀ ਹੈ ਜੀ, ਜੜ ਲੱਗ ਜਾਂਦੀ ਹੈ ਅਤੇ ਇਸੇ ਕਾਰਨ ਬੈਟਰੀ ਆਪਣੀ ਖਰਾਬ ਹੋ ਜਾਂਦੀ ਹੈ। ਜਿਹੜਾ ਕਿ ਆਪਣਾ ਬੈਟਰਾ ਹੁਣ ਇਹ 18-20 ਹਜ਼ਾਰ ਤੋਂ ਘੱਟ ਨਹੀਂ ਆਉਂਦਾ ਜੀ। ਅਤੇ ਆਪਾਂ ਇੱਕ ਐਡੀ ਬੋਤਲ ਲੈ ਲੈਣੀ ਹੈ ਜੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਵਿੱਚ ਪਾ ਕੇ ਜੀ ਇਹਨਾਂ ਦੇ ਜਿਹੜੇ ਸੈੱਲ ਦੇ ਵਿੱਚ ਪਾਣੀ ਆਪਾਂ ਨੂੰ ਘੱਟ ਲੱਗਦਾ ਜੀ, ਉਹਦੇ ਵਿੱਚ ਆਪਾਂ ਖੋਲ੍ਹ ਕੇ ਪਾਣੀ ਉਹਦਾ ਪੂਰਾ ਕਰਾਂਗੇ ਜੀ। ਬਾਹਲਾ ਵੀ ਨਹੀਂ ਪਾਉਣਾ, ਜਿੰਨਾ ਕੁ ਘੱਟ ਆ ਬਸ ਉਨਾ ਕੁ ਆਪਾਂ ਪਾਣੀ ਉਹਦੇ ਵਿੱਚ ਪਾਉਣਾ ਜੀ, ਕਿਉਂਕਿ ਜ਼ਿਆਦਾ ਜਦੋਂ ਇਹਦੇ ਵਿੱਚ ਜ਼ਿਆਦਾ ਪਾਣੀ ਓਵਰਫਲੋ ਹੋ ਜਾਊਗਾ, ਫਿਰ ਇਹ ਬਾਹਰ ਨਿਕਲੂਗਾ ਅਤੇ ਉਹ ਵੀ ਫਿਰ ਨੁਕਸਾਨ ਕਰ ਸਕਦਾ ਜੀ। ਜਿੱਥੇ ਕਿ ਆਪਣਾ ਰੱਖਿਆ ਹੁੰਦਾ ਬੈਟਰਾ, ਉੱਥੇ ਫਿਰ ਇਹ ਤੇਜ਼ਾਬ ਦੇ ਨਾਲ ਕਾਈ ਜੰਮ ਜਾਂਦੀ ਹੈ ਜੀ। ਜਿਹੜੇ ਸੈੱਲ ਦੇ ਵਿੱਚ ਆਪਣਾ ਪਾਣੀ ਘੱਟ ਆ, ਉਹ ਸੈੱਲ ਦੇ ਵਿੱਚ ਆਪਾਂ ਪਾਣੀ ਪੂਰਾ ਕਰ ਲੈਣਾ ਜੀ। ਇਹ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ ਕਿ ਆਪਾਂ ਘਰਾਂ ਦੇ ਵਿੱਚ ਜੋ ਵੀ ਬੈਟਰੇ ਇਨਵਰਟਰ ਦੇ ਨਾਲ ਲਾਏ ਹੋਏ ਹੁੰਦੇ ਨੇ, ਉਹਨਾਂ ਦਾ ਧਿਆਨ ਰੱਖ ਸਕੀਏ ਜੀ, ਕਿਸ ਤਰ੍ਹਾਂ ਧਿਆਨ ਰੱਖਣਾ ਜੀ ਇਹਨਾਂ ਦਾ। ਲਓ ਜੀ, ਆਪਾਂ ਪਾਣੀ ਆਪਣਾ ਪੂਰਾ ਕਰਤਾ, ਤਿੰਨ ਸੈੱਲਾਂ ਦੇ ਵਿੱਚ ਘੱਟ ਸੀਗਾ। ਇਹਨੂੰ ਚੰਗੀ ਤਰ੍ਹਾਂ ਪੂਰਾ ਕਰਕੇ, ਸਾਫ਼ ਕਰਕੇ ਐਨ ਚੰਗੀ ਤਰ੍ਹਾਂ, ਅਤੇ ਫਿਰ ਆਪਾਂ ਇਹ ਆਪਣੇ ਕੋਲ ਗਰੀਸ ਹੈ ਜੀ, ਜਿਹੜਾ ਆਪਾਂ ਗਰੀਸ ਵਰਤਦੇ ਹਾਂ।
ਆਹ ਦੇਖ ਸਕਦੇ ਹੋ, ਗਰੀਸ ਹੈ ਜੀ ਆਪਣਾ। ਇਹ ਆਪਾਂ ਟਰਮੀਨਲਾਂ ਨੂੰ ਚੰਗੀ ਤਰ੍ਹਾਂ ਲਾਵਾਂਗੇ ਜੀ। ਇਹਨਾਂ ਨੂੰ ਲਾਉਣ ਦਾ ਮਕਸਦ ਇਹ ਆ ਵੀ ਜੇਕਰ ਇਹਨਾਂ ਆਪਾਂ ਗਰੀਸ ਨਾ ਲਾਈਏ ਤਾਂ ਜੰਗ ਖਾ ਲੈਂਦੀ ਹੈ ਜੀ ਇਹਨਾਂ ਨੂੰ, ਤੇ ਆਪਣੀ ਬੈਟਰੀ ਦੇ ਟਰਮੀਨਲ ਖਰਾਬ ਹੋ ਜਾਂਦੇ ਨੇ ਜੀ। ਇਸੇ ਕਰਕੇ ਆਪਾਂ ਇਹਨਾਂ ਨੂੰ ਗਰੀਸ ਲਾ ਰਹੇ ਹਾਂ ਜੀ। ਚੰਗੀ ਤਰ੍ਹਾਂ ਗਰੀਸ ਲਾ ਦੇਣਾ ਜੀ ਇਹਨਾਂ ਨੂੰ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਟਰੈਕਟਰਾਂ, ਗੱਡੀਆਂ ਦੇ ਉੱਤੇ ਬੈਟਰੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਡਰਾਈਵਰ ਭਰਾ ਗਰੀਸ ਲਾਉਂਦੇ ਨੇ ਚੰਗੀ ਤਰ੍ਹਾਂ। ਆਹ ਕੈਮਰਾ ਚੱਕ ਕੇ ਦਿਖਾਓ ਜੀ ਮਾੜਾ ਜਿਹਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਆਹ ਕਾਈ ਲੱਗੀ ਹੋਈ ਆ, ਇਹ ਜਦੋਂ ਆਪਾਂ ਟਰਮੀਨਲਾਂ ਦੇ ਵਿੱਚ, ਆਪਣੇ ਸੈੱਲਾਂ ਦੇ ਵਿੱਚ ਪਾਣੀ ਜ਼ਿਆਦਾ ਪਾ ਦਿੰਦੇ ਆ ਜੀ, ਓਵਰਫਲੋ ਹੋ ਜਾਂਦਾ, ਤੇ ਉਹਦੇ ਕਾਰਨ ਜੰਗ ਲੱਗੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਟੈਂਡ ਸਾਰਾ ਖਾ ਲਿਆ ਜੀ ਇਹ ਜੰਗ ਨੇ। ਪਾਣੀ ਆਪਣਾ ਦੇਖ ਕੇ ਜਿੰਨਾ ਸੈੱਲ ਦੇ ਵਿੱਚ ਪੈਣਾ ਉਨਾ ਹੀ ਪਾਉਣਾ ਚਾਹੀਦਾ ਜੀ। ਇਹ ਪਹਿਲਾਂ ਪਾਇਆ ਸੀਗਾ, ਓਵਰਫਲੋ ਹੋ ਗਿਆ ਸੀਗਾ ਜੀ ਪਾਣੀ। ਚਲੋ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਬੈਟਰੀ ਆਪਾਂ ਸਟੈਂਡ ਦੇ ਉੱਤੇ ਰੱਖਾਂਗੇ ਜੀ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਆਪਣਾ ਸਟੈਂਡ ਜੰਗ ਖਾ ਲੂ। ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਜੀ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਬੈਟਰੀ ਆਪਾਂ ਬਚਾ ਸਕਦੇ ਹਾਂ ਜੀ ਖਰਾਬ ਹੋਣ ਤੇ। ਬਸ ਇਹ ਦੋ ਤਿੰਨ ਕੁ ਚੀਜ਼ਾਂ ਨੇ, ਇਹਨਾਂ ਦਾ ਧਿਆਨ ਰੱਖਿਓ। ਜਦੋਂ ਇਹਨਾਂ ਵਿੱਚ ਪਾਣੀ ਪੈਣੇ ਵਾਲਾ ਤਾਂ ਪਾਣੀ ਪਾਓ ਤੇ ਟਰਮੀਨਲਾਂ ਨੂੰ ਚੰਗੀ ਤਰ੍ਹਾਂ ਗਰੀਸ ਲਾਓ। ਜਿਹੜਾ ਆਪਾਂ ਇਹ ਪਾਣੀ ਪਾਉਣਾ, ਇਹ ਪਲਾਸਟਿਕ ਦੀ ਬੋਤਲ ਦੇ ਵਿੱਚ ਪਾ ਕੇ ਪਾਉਣਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਇੰਨੀ ਕੁ ਬੋਤਲ ਲੈ ਲਓ, ਬਹੁਤ ਆਰਾਮ ਦੇ ਨਾਲ ਸੈੱਲਾਂ ਦੇ ਵਿੱਚ ਪਾਣੀ ਪੈਂਦਾ ਜੀ। ਲਓ ਜੀ, ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਣੇ ਚੈਨਲ ਦੇ ਉੱਤੇ ਆਪਾਂ ਸ਼ਾਮ ਨੂੰ Pind punjab De 1210 ਦੇ ਉੱਤੇ ਅਪਲੋਡ ਕਰਦੇ ਹੁੰਦੇ ਹਾਂ ਜੀ 8 ਵਜੇ। ਜੇਕਰ ਸਾਡਾ ਬਣਾਇਆ ਹੋਇਆ ਬਲੌਗ ਜਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਜਿਹੜੀ ਤੁਹਾਨੂੰ ਨੌਲੇਜ ਦਿੱਤੀ ਆ ਵਧੀਆ ਲੱਗੀ ਹੈ ਜੀ। ਧੰਨਵਾਦ ਜੀ।